ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਅ, ਪਾਕਿਸਤਾਨ ਸਥਿਤ ਵਿਛੜੇ ਗੁਰਧਾਮਾਂ ਦਰਸ਼ਨਾਂ ਲਈ ਜਾ ਰਹੀਆਂ ਨੇ। ਸੋ ਬਾਈ ਸੌ ਤੋਂ ਉੱਪਰ ਵੀਜ਼ੇ ਜਿਹੜੇ ਕਿ ਅਪਲਾਈ ਕੀਤੇ ਗਏ, ਜਿਹਦੇ ਵਿੱਚੋਂ ਸੱਤ ਸੌ ਤਰੇਹਠ ਵੀਜ਼ੇ ਲੱਗੇ ਹਨ। ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ ਜੀ। ਸਾਨੂੰ ਪਰਮਾਤਮਾ ਨੇ ਵੀਜ਼ਾ ਲਾਤਾ, ਸਾਨੂੰ ਬੜੀ ਖੁਸ਼ੀ ਹੈ ਵੀ ਅਸੀਂ ਜਾ ਰਹੇ ਹਾਂ, ਵੀ ਉਹਨਾਂ ਦਾ ਵੀ ਲੱਗਣਾ ਚਾਹੀਦਾ ਜਿਨ੍ਹਾਂ ਦਾ ਨਹੀਂ ਸੀ ਲੱਗਿਆ ਜੀ।
ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਡਾ ਵੀਜ਼ਾ ਲੱਗਾ ਸੀ। ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਵੀਜ਼ਾ ਲੱਗਾ।
ਸਾਨੂੰ ਤਾਂ ਜੀ ਬਹੁਤ ਆਸ ਹੀ ਨਹੀਂ ਸੀ ਵੀ ਇਦਾਂ ਹੋ ਜਾਏਗਾ, ਪਰ ਸਾਡੀ ਪਰਮੇਸ਼ਰ ਨੇ ਸੁਣ ਲਈ, ਗੁਰੂ ਨਾਨਕ ਦੇਵ ਜੀ ਨੇ, ਔਰ ਜੁਆਇੰਟ ਲੱਗ ਗਿਆ ਸਾਡਾ, ਨਹੀਂ ਤਾਂ ਸਿੰਗਲ ਸਿੰਗਲ ਆ ਜਾ, ਤੇ ਬਹੁਤ ਵਧੀਆ ਹੋਇਆ। ਤੇ ਮਨ ਦੀ ਭਾਵਨਾ ਸੀ, ਮਾ ਮਹਾਰਾਜ ਭਾਵਨਾ ਸੀ, ਰੱਬ ਨੇ ਗੁਰੂ ਨਾਨਕ ਦੇਵ ਜੀ ਸੁਣ ਲਈ ਸਾਡੀ ਤੇ ਪੂਰੀ ਕਰਤੀ।
ਭਾਗਾਂ ਵਾਲੇ ਇਹ ਆਪਣੇ ਆਪ ਨੂੰ ਸਮਝਦੇ ਨੇ, ਕਿਉਂਕਿ ਬਾਈ ਸੌ ਤੋਂ ਉੱਪਰ ਵੀਜ਼ੇ ਜਿਹੜੇ ਅਪਲਾਈ ਕੀਤੇ ਗਏ ਸੀ, ਜਿਹਦੇ ਵਿੱਚੋਂ ਸੱਤ ਸੌ ਤਰੇਹਠ ਵੀਜ਼ੇ ਲੱਗੇ ਨੇ। ਸੋ ਵੱਡੇ ਭਾਗ ਸਮਝਦੇ ਨੇ ਕਿ ਇਹਨਾਂ ਨੂੰ ਮੌਕਾ ਮਿਲਿਆ ਹੈ ਉਸ ਧਰਤੀ ਤੇ ਜਾਣ ਦਾ, ਜਿਨ੍ਹਾਂ ਦੇ ਲਈ ਸੰਗਤ ਹਮੇਸ਼ਾ ਹੀ ਅਰਦਾਸ ਕਰਦੀ ਹੈ।
ਮੈਨੂੰ ਅਫਸੋਸ ਇਹ ਆ, ਪਾਕਿਸਤਾਨ ਮੇਰਾ ਵੀਜ਼ਾ ਨਹੀਂ ਲਿਆ। ਮੈਨੂੰ ਕਮੇਟੀ ਵਾਲੇ ਕਹਿੰਦੇ ਵੀਜ਼ਾ ਲੱਗ ਗਿਆ ਤੁਹਾਡਾ। ਮੈਂ ਤਿਆਰੀ ਕਰਕੇ ਆਇਆ, ਬੈਗ 'ਚ ਪਹਿਲੀ ਵਾਰੀ ਆ ਰਿਹਾ ਸੀਗਾ ਜੀ, ਤੇ ਆਪਣਾ ਕੱਪੜੇ ਲੀੜੇ ਪਾ ਕੇ ਆਇਆ, ਪੈਸਾ ਇੰਤਜ਼ਾਮ ਕਰਕੇ ਆਇਆ। ਹੁਣ ਇੱਥੇ ਨੂੰ ਕਹਿੰਦੇ ਤੁਹਾਡਾ ਵੀਜ਼ਾ ਨਹੀਂ ਗਾ ਲੱਗਿਆ। ਹੁਣ ਮੈਂ ਬਰੰਗ ਵਾਪਸ ਜਾ ਰਿਹਾ ਹੈਗਾ। ਕਿੱਡੀ ਭੈੜੀ ਗੱਲ ਹੈਗੀ ਵੇਖੋ, ਸਾਡਾ ਨਨਕਾਣਾ ਸਾਥੋਂ ਖੋਹ ਤਾਂ ਸਾਨੂੰ ਦੇਖ ਤਾਂ ਲੈਣ ਦੇ ਹੁਣ ਇੱਕ ਵਾਰੀ ਹੈਂ ਵੀ ਸਾਡੇ ਬਾਬੇ ਦਾ ਸਥਾਨ ਆ, ਸਾਨੂੰ ਦਰ- ਦਰਸ਼ਨ ਤਾਂ ਕਰ ਲੈਣ ਦਿਓ ਯਾਰ, ਵੀ ਕਿੱਡੀ ਭੈੜੀ ਗੱਲ ਹੈਗੀ। ਆਪਦੇ ਭਾਂਜਿਆਂ ਨੂੰ ਮਿਲ ਕੇ ਆਉਣ ਦੀ ਕੋਸ਼ਿਸ਼ ਸਾਡੇ ਵਿਛੜੇ ਹੋਏ ਭਾਈ ਆ, ਇੱਕ ਵਾਰ ਜ਼ਿੰਦਗੀ 'ਚ ਮਿਲਿਆ ਜੀ।
ਜ਼ਿਆਦਾ ਤੋਂ ਜ਼ਿਆਦਾ ਵੀਜ਼ਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਤਾਂ ਜੋ ਲੋਕ ਆਪਣੇ ਗੁਰੂਆਂ ਦੀ ਪਵਿੱਤਰ ਧਰਤੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾ ਸਕਣ।
ਸਾਡੇ ਚਾਰ ਮੈਂਬਰ ਸੀ, ਦੋ ਦਾ ਲੱਗਿਆ, ਦੋ ਦਾ ਨਹੀਂ ਲੱਗਿਆ ਜੀ। ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਵੀ ਪਰਮਾਤਮਾ ਨੇ ਸਾਡਾ ਵੀਜ਼ਾ ਲਗਵਾ ਦਿੱਤਾ, ਅਸੀਂ ਗੁਰੂ ਘਰ ਦੇ ਦਰਸ਼ਨ ਕਰ ਸਕੇ ਜੀ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਉਣ ਦੇ ਲਈ ਵੱਡੀ ਗਿਣਤੀ ਵਿੱਚ ਸੰਗਤਾਂ ਅ, ਪਾਕਿਸਤਾਨ ਸਥਿਤ ਵਿਛੜੇ ਗੁਰਧਾਮਾਂ ਦਰਸ਼ਨਾਂ ਲਈ ਜਾ ਰਹੀਆਂ ਨੇ। ਸੋ ਬਾਈ ਸੌ ਤੋਂ ਉੱਪਰ ਵੀਜ਼ੇ ਜਿਹੜੇ ਕਿ ਅਪਲਾਈ ਕੀਤੇ ਗਏ, ਜਿਹਦੇ ਵਿੱਚੋਂ ਸੱਤ ਸੌ ਤਰੇਹਠ ਵੀਜ਼ੇ ਲੱਗੇ ਹਨ। ਸੋ ਸੰਗਤਾਂ ਪਾਸਪੋਰਟ ਲੈਣ ਦੇ ਲਈ ਅੱਜ ਐਸਜੀਪੀਸੀ ਦਫ਼ਤਰ ਵਿਖੇ ਪਹੁੰਚੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪਹੁੰਚੀਆਂ ਨੇ, ਕਿਉਂਕਿ ਅ, ਜਿਨ੍ਹਾਂ ਦੇ ਪਾਸਪੋਰਟ ਕੁਝ ਲੋਕਾਂ ਦੇ ਸੰਗਤਾਂ ਦੇ ਰਹਿ ਗਏ ਸੀ, ਉਹਨਾਂ ਦੇ ਮਨਾਂ ਵਿੱਚ ਨਿਰਾਸ਼ਾ ਜ਼ਰੂਰ ਹੈ, ਪਰ ਜਿਨ੍ਹਾਂ ਦੇ ਲੱਗੇ ਹਨ ਸੋ ਉਹਨਾਂ ਦੇ ਮਨਾਂ ਤੇ ਖੁਸ਼ੀ ਦਿਖਾਈ ਦੇ ਰਹੀ ਹੈ। ਵਾਹਿਗੁਰੂ ਖਾਲਸਾ ਫਤਿਹ। ਕਿੱਥੋਂ ਆਏ ਹੋ ਜੀ?
ਅਸੀਂ ਬਠਿੰਡਾ ਜ਼ਿਲ੍ਹੇ ਤੋਂ ਆਏ ਹਾਂ ਜੀ।
ਅ, ਪਹਿਲੀ ਵਾਰ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ ਜਾ ਰਹੇ ਹਾਂ ਜੀ। ਸਾਨੂੰ ਪਰਮਾਤਮਾ ਨੇ ਵੀਜ਼ਾ ਲਾਤਾ, ਸਾਨੂੰ ਬੜੀ ਖੁਸ਼ੀ ਹੈ ਵੀ ਅਸੀਂ ਜਾ ਰਹੇ ਹਾਂ, ਵੀ ਉਹਨਾਂ ਦਾ ਵੀ ਲੱਗਣਾ ਚਾਹੀਦਾ ਜਿਨ੍ਹਾਂ ਦਾ ਨਹੀਂ ਸੀ ਲੱਗਿਆ ਜੀ।
ਅ, ਆਪਾਂ ਸ਼- ਬੱਚੇ ਬੱਚਾ ਜਦੋਂ ਛੋਟਾ ਹੁੰਦਾ ਉਹ ਵੀ ਅਰਦਾਸ ਕਰਦਾ, ਕਿਉਂਕਿ ਸਾਡੀ ਅਰਦਾਸ ਵਿੱਚ ਇਹੀ ਲਿਖਿਆ ਹੋਇਆ ਕਿ ਸਾਡੇ ਜਿਹੜੇ ਵਿਛੜੇ ਹੋਏ ਗੁਰਧਾਮ ਨੇ ਉਹਨਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ ਬਖਸ਼ੇ ਜਾਣ। ਅ, ਅੱਜ ਤੁਹਾਡਾ ਇੰਨੀ ਉਮਰ ਬਾਅਦ ਜਿਹੜਾ ਕਿ ਵੀਜ਼ਾ ਲੱਗਿਆ, ਉਸ ਧਰਤੀ ਦੇ ਦਰਸ਼ਨ ਕਰਨ ਜਾ ਰਹੇ ਹੋ ਜਿੱਥੇ ਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਦਾ ਪ੍ਰਕਾਸ਼ ਹੋਇਆ, ਜਨਮ ਹੋਇਆ। ਸੋ ਕਿੰਨੇ ਕੁ ਵੱਡੇ ਭਾਗ ਆਪਣੇ ਸਮਝਦੇ ਹੋ?
ਅਸੀਂ ਕਰਮਾਂ ਵਾਲੇ ਹਾਂ ਜੀ ਜਿਨ੍ਹਾਂ ਦਾ ਵੀਜ਼ਾ ਲੱਗ ਗਿਆ। ਸਾਡੇ ਚਾਰ ਮੈਂਬਰ ਸੀ, ਦੋ ਦਾ ਲੱਗਿਆ, ਦੋ ਦਾ ਨਹੀਂ ਲੱਗਿਆ ਜੀ। ਅਸੀਂ ਪਰਮਾਤਮਾ ਦੇ ਸ਼ੁਕਰਗੁਜ਼ਾਰ ਹਾਂ ਵੀ ਪਰਮਾਤਮਾ ਨੇ ਸਾਡਾ ਵੀਜ਼ਾ ਲਗਵਾ ਦਿੱਤਾ, ਅਸੀਂ ਗੁਰੂ ਘਰ ਦੇ ਦਰਸ਼ਨ ਕਰ ਸਕੇ ਜੀ। ਸਾਡੇ ਤਾਂਘ ਹੈ ਜੀ ਕਿ ਅਸੀਂ ਕਰ ਸਕੀਏ ਜੀ। ਪਰਮਾਤਮਾ ਮਿਹਰ ਕਰੂਗਾ, ਉਹਦੀ ਕਿਰਪਾ ਨਾਲ ਸਭ ਕੁਝ ਹੋਣਾ ਹੈ ਜੀ, ਹੋਰ ਕੁਝ ਨਹੀਂ ਹੋਣਾ ਜੀ।
ਔਰ ਜਿਨ੍ਹਾਂ ਦੇ ਮਨਾਂ 'ਚ, ਜਿਨ੍ਹਾਂ ਦੇ ਵੀਜ਼ੇ ਨਹੀਂ ਲੱਗੇ, ਉਹਨਾਂ ਦੇ ਮਨਾਂ ਵਿੱਚ ਕਿਤੇ ਨਾ ਕਿਤੇ ਨਿਰਾਸ਼ਾ?
ਉਹਨਾਂ ਨੂੰ ਬਹੁਤ ਤੜਫ ਹੈ ਜੀ, ਉਹਨਾਂ ਨੂੰ ਬਹੁਤ ਹੈਗੀ ਹੈ ਵੀ ਅਸੀਂ ਵੀ ਜਾਂਦੇ, ਜੇ ਪਰਮਾਤਮਾ ਸਾਡਾ ਵੀਜ਼ਾ ਲਗਾਉਂਦਾ ਅਸੀਂ ਵੀ ਜਾਂਦੇ, ਗੁਰੂ ਘਰ ਦੇ ਦਰਸ਼ਨ ਕਰਦੇ ਜੀ। ਹਾਂਜੀ।
ਤੁਸੀਂ ਦੇਖਿਆ ਕਿ ਸੰਗਤ ਜਿਹਨਾਂ ਦੇ ਵੀਜ਼ੇ ਨੇ ਉਹਨਾਂ ਦੇ ਮਨਾਂ 'ਚ ਵੀ ਜ਼ਰੂਰ ਤਾਂਘ ਹੈ। ਹੋਰ ਵੀ ਸੰਗਤਾਂ ਇੱਥੋਂ ਪਹੁੰਚੀਆਂ ਨੇ। ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਦਾ ਸ਼ੁਕਰਾਨਾ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸ਼ੁਕਰਾਨਾ। ਸੋ ਹੋਰ ਵੀ ਸੰਗਤ ਇੱਥੇ ਆਈ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ। ਫਿਰ ਖਾਲਸਾ ਬਾਈ ਫਤਿਹ। ਕਿੱਥੋਂ ਆਏ ਜੀ?
ਅਸੀਂ ਪਿੰਡ ਹਜ਼ਾਦਪੁਰ ਤੋਂ, ਕੋਟ ਮੁਕੇਰੀਆਂ ਸਾਈਡ ਤੋਂ। ਹਾਂਜੀ, ਔਰ ਫਸਟ
ਵੀਜ਼ਾ ਲੱਗਿਆ ਤੁਹਾਡਾ ਤੇ ਕੀ ਕਹਿਣਾ?
ਐਕਚੁਅਲੀ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਕਿ ਸਾਡਾ ਵੀਜ਼ਾ ਲੱਗਾ ਸੀ। ਫਸਟ ਟਾਈਮ ਅਪਲਾਈ ਕੀਤਾ ਸੀ ਔਰ ਫਸਟ ਟਾਈਮ ਸਾਡਾ ਵੀਜ਼ਾ ਲੱਗਾ ਔਰ ਬਹੁਤ ਖੁਸ਼ ਹਾਂ ਖੁਸ਼ ਹੈ ਔਰ ਥੋੜ੍ਹੀ ਜਿਹੀ ਨਾਰਾਜ਼ਗੀ ਹੈ ਕਿ ਬਹੁਤ ਜ਼ਿਆਦਾ ਲੋਕਾਂ ਦਾ ਰਿਜੈਕਟ ਹੋ ਗਿਆ, ਡਿਨਾਈ ਹੋ ਗਿਆ, ਪਾਕਿਸਤਾਨ ਸਰਕਾਰ ਨੇ ਕਰਤਾ, ਜਿਹਦੇ ਲਈ ਲੋਕ ਕਾਫੀ ਦੁਖੀ ਵੀ ਹੈ ਔਰ ਕਈਆਂ ਨੇ ਤਾਂ ਛੇ ਛੇ ਵਾਰ ਅਪਲਾਈ ਕੀਤਾ ਸੀ, ਉਹਨਾਂ ਦਾ ਨਹੀਂ ਹੋਇਆ ਤੇ ਇਸ ਚੀਜ਼ ਦਾ ਥੋੜ੍ਹਾ ਦੁੱਖ ਹੈ ਔਰ ਅਪੀਲ ਕਰਦੇ ਹਾਂ ਪਾਕਿਸਤਾਨ ਸਰਕਾਰ ਨੂੰ ਕਿ ਜ਼ਿਆਦਾ ਤੋਂ ਜ਼ਿਆਦਾ ਵੀਜ਼ਾ ਪੰਜਾਬ ਦੇ ਲੋਕਾਂ ਨੂੰ ਦਿੱਤਾ ਜਾਵੇ ਤਾਂ ਜੋ ਲੋਕ ਆਪਣੇ ਗੁਰੂਆਂ ਦੀ ਪਵਿੱਤਰ ਧਰਤੀ ਦੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਸਫਲ ਬਣਾ ਸਕਣ।
ਸੋ ਜਿਨ੍ਹਾਂ ਦੇ ਰਹਿ ਗਏ ਨੇ ਉਹਨਾਂ ਨੂੰ ਤਾਂ ਕਾਫੀ ਇਸ ਵਾਰੀ ਮਨਾਂ 'ਚ ਨਿਰਾਸ਼ਾ ਦਿਖ ਰਹੀ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਕਟੌਤੀ ਹੋਈ ਹੈ ਇਸ ਵਾਰ।
ਹਾਂਜੀ, ਉਹ ਕਾਫੀ ਉਦਾਸ ਹੈ, ਮਤਲਬ ਜਦੋਂ ਮਿਲਦੇ ਆ ਉਹਨਾਂ ਨੂੰ ਤਾਂ ਕਾਫੀ ਦੁੱਖ ਹੁੰਦਾ ਹੈ। ਕਾਫੀ ਲੋਕ ਪਰੇਸ਼ਾਨ ਵੀ ਹੈ ਕਿ ਅਸੀਂ ਬੜੇ ਚਾਵਾਂ ਨਾਲ ਕੀਤਾ ਸੀ ਪਰ ਰਿਜੈਕਟ ਹੋ ਗਿਆ ਔਰ ਮੇਰੇ ਪਿੰਡ ਵਿੱਚੋਂ ਵੀ ਕਾਫੀ ਲੋਕਾਂ ਦਾ ਰਿਜੈਕਟ ਹੋਇਆ, ਥੋੜ੍ਹਾ ਦੁੱਖ ਤਾਂ ਹੈ ਇਸ ਚੀਜ਼ ਦਾ। ਹਾਂਜੀ।
ਸੋ ਕਿਤੇ ਨਾ ਕਿਤੇ ਜਿਹੜੇ ਅ, ਜਿਨ੍ਹਾਂ ਦੇ ਵੀਜ਼ੇ ਰਹਿ ਗਏ ਉਹਨਾਂ ਦੇ ਮਨਾਂ 'ਚ ਨਿਰਾਸ਼ਾ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਮਨਾਉਣ ਦੇ ਲਈ ਸੰਗਤਾਂ ਵੱਡੀ ਗਿਣਤੀ ਵਿੱਚ ਅ, ਇੱਥੋਂ ਜਥਾ ਰਵਾਨੇ ਹੋ ਰਹੇ ਨੇ। ਸੋ ਸਾਡੇ ਨਾਲ ਬਜ਼ੁਰਗ ਵੀ ਮੌਜੂਦ ਨੇ। ਬਾਰੇ ਖਾਲਸਾ ਫਤਿਹ। ਕਿੱਥੋਂ ਆਏ ਹੋ?
ਹਾਂਜੀ, ਮੈਂ ਮ- ਤਲਵੰਡੀ ਸਾਬੋ ਤੋਂ ਕੋਲ ਪਿੰਡ ਆ ਜੀ ਬੈਣੀਵਾਲ ਮੇਰਾ ਮਾਨਸਾ ਜ਼ਿਲ੍ਹੇ ਦੇ ਵਿੱਚ, ਉੱਥੋਂ ਆਇਆਗਾ। ਮੈਨੂੰ ਅਫਸੋਸ ਇਹ ਆ ਪਾਕਿਸਤਾਨ ਮੇਰਾ ਵੀਜ਼ਾ ਨਹੀਂ ਲਿਆ। ਮੈਨੂੰ ਕਮੇਟੀ ਵਾਲੇ ਕਹਿੰਦੇ ਵੀਜ਼ਾ ਲੱਗ ਗਿਆ ਤੁਹਾਡਾ। ਮੈਂ ਤਿਆਰੀ ਕਰਕੇ ਆਇਆ, ਬੈਗ 'ਚ ਕੱਪ- ਪਹਿਲੀ ਵਾਰੀ ਆ ਰਿਹਾ ਸੀਗਾ ਜੀ ਤੇ ਆਪਣਾ ਕੱਪੜੇ ਲੀੜੇ ਪਾ ਕੇ ਆਇਆ, ਪੈਸੇ ਇੰਤਜ਼ਾਮ ਕਰਕੇ ਆਇਆ। ਹੁਣ ਇੱਥੇ ਨੂੰ ਕਹਿੰਦੇ ਤੁਹਾਡਾ ਵੀਜ਼ਾ ਨਹੀਂ ਗਾ ਲੱਗਿਆ। ਹੁਣ ਮੈਂ ਬਰੰਗ ਵਾਪਸ ਜਾ ਰਿਹਾ ਗਾ। ਕਿੱਡੀ ਭੈੜੀ ਗੱਲ ਹੈਗੀ ਵੇਖੋ, ਉਣਹੱਤਰ ਸਾਲ ਦੀ ਮੇਰੀ ਉਮਰ ਆ ਗਈ ਜਾ ਕੇ ਇਹ ਸਾਡਾ ਨਨਕਾਣਾ ਸਾਥੋਂ ਖੋਟ ਹੈ, ਸਾਨੂੰ ਦੇਖ ਤਾਂ ਲੈਣ ਦੇ ਹੁਣ ਇੱਕ ਵਾਰੀ ਹੈਂ ਵੀ ਸਾਡੇ ਬਾਬੇ ਦਾ ਸਥਾਨ ਆ, ਸਾਨੂੰ ਦਰ- ਦਰਸ਼ਨ ਤਾਂ ਕਰ ਲੈਣ ਦਿਓ ਯਾਰ, ਵੀ ਕਿੱਡੀ ਭੈੜੀ ਗੱਲ ਹੈਗੀ। ਹਾਂ, ਵੀ ਬਹੁਤ ਮਾੜੀ ਗੱਲ ਹੈਗੀ ਇਹਨਾਂ ਦੀ।
ਕੋਈ ਗੱਲ ਨਹੀਂ।
ਹਾਂਜੀ।
ਤੇ ਮਹਾਰਾਜ ਕਿਰਪਾ ਕਰਨਗੇ, ਤੁਹਾਡਾ ਵੀਜ਼ਾ ਜ਼ਰੂਰ ਲੱਗੇਗਾ, ਅਗਲੀ ਵਾਰ ਲੱਗ ਜੂਗਾ, ਪਰ ਭਾਵੁਕ ਨਾ ਹੋਵੋ, ਕੋਈ ਗੱਲ ਨਹੀਂ, ਕਿਉਂਕਿ ਉਹਦੀ ਮਿਹਰ ਹੋਣੀ ਹੈ, ਸਭ ਕੁਝ ਦਰਸ਼ਨਦਾਰੇ ਹੋ ਜਾਣੇ ਨੇ।
ਨਹੀਂ, ਮੈਂ ਪਾਕਿਸਤਾਨ ਨੂੰ ਬੇਨਤੀ ਕਰਦਾ, ਸਾਡੀ ਆਬਾਦੀ ਅੱਗੇ ਜਿੰਨੀ ਰਹੀ ਹੈਗੀ, ਸਾਡੀ ਆਬਾਦੀ ਬਹੁਤ ਵੱਧ ਗਈ। ਤਿੰਨ ਹਜ਼ਾਰ ਦਾ ਵੀਜ਼ਾ ਲਾਉਂਦੇ ਸੀ, ਪੰਜ ਹਜ਼ਾਰ ਦਾ ਵੀਜ਼ਾ ਲਾਇਆ ਕਰਨ। ਬਾਕੀ ਪਾਕਿਸਤਾਨ ਨੂੰ ਫਾਇਦਾ ਇਸ ਗੱਲ ਦਾ, ਸਾ- ਸਾਰੇ ਸਿੱਖ ਵੀਹ ਵੀਹ ਹਜ਼ਾਰ ਰੁਪਏ ਲੈ ਕੇ ਜਾਣਗੇ, ਉੱਥੇ ਖਰਚ ਕਰਕੇ ਆਉਣਗੇ।
ਉਹ ਮਤਲਬ ਭਾਵੇਂ ਪੈਸੇ ਲੈ ਲੈਣ ਪਰ ਸਾਨੂੰ ਦਰਸ਼ਨਦਾਰੇ ਦੇ।
ਦਰਸ਼ਨ ਕਰਨ ਨੇ ਕੋਈ ਫੀਸ ਵਧਾ ਲੈਣਾ ਆਪਣੀ, ਬੱਸਾਂ ਦਾ ਕਿਰਾਇਆ ਵਧਾ ਲੈਣਾ, ਕੋਈ ਗੱਲ ਨਹੀਂ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਅੱਧੀ ਸੰਗਤ ਦਾ ਲੱਗ ਗਿਆ ਜੀ, ਅੱਧੀ ਦਾ ਲੱਗਿਆ ਨਹੀਂ ਜੀ। ਅ, ਸਾਨੂੰ ਖੁਸ਼ੀ ਵੀ ਹੋਈ ਹੈ ਤੇ ਦੁੱਖ ਵੀ ਹੋਇਆ। ਅੱਧੀ ਸੰਗਤ ਰਹਿ ਗਈ ਜੀ ਤੇ ਅੱਧੀ ਅ, ਦਾ ਲੱਗ ਗਿਆ ਜੀ।
ਦੁੱਖ ਤਾਂ ਜ਼ਿਆਦਾ।
ਹਾਂ ਹਾਂ ਜੀ, ਹਾਂ ਜੀ, ਸਾਡੇ
ਇਹਨਾਂ ਤਿਆਰ ਨਹੀਂ ਸੀ ਵਿਚਾਰੇ। ਹਾਂਜੀ, ਇਹ ਕਹਿੰਦੇ ਕਹਿੰਦੇ ਇਸ ਤਰ੍ਹਾਂ ਕਹਿੰਦੇ ਪਿੰਡੋਂ ਪਤਾ ਸੀ ਆਉਂਦੇ ਨਹੀਂ ਸੀ, ਕਹਿੰਦੇ ਇੱਥੇ ਨਹੀਂ ਸੀ ਆਉਂਦੇ, ਵੀ ਤੁਹਾਡੇ ਤੇਰੇ ਕਰਕੇ ਅਸੀਂ ਜਾ ਰਹੇ, ਤੇਰਾ ਵੀਜ਼ਾ ਨਹੀਂ ਲੱਗਿਆ ਹੈਗਾ। ਹਾਂ, ਦੱਸੋ ਹੁਣ ਕੀ ਕਰੀਏ?
ਤੇ ਜਿਹੜੇ ਆਪਣਾ ਜਿਵੇਂ ਪੁਰਾਣੇ ਬਜ਼ੁਰਗ ਦੱਸਦੇ, ਜਿਹੜੇ ਉੱਧਰੋਂ ਆਏ ਨੇ, ਉਹਨਾਂ ਦੀ ਧਰਤੀ ਹੈ, ਉਹਨਾਂ ਦਾ ਮਨ 'ਚ ਵੀ ਹੁੰਦਾ ਸੀ ਜਿੱਥੇ ਅਸੀਂ ਸਾਡੇ ਬਜ਼ੁਰਗ ਰਹਿੰਦੇ ਸੀ, ਅਸੀਂ ਉਹ ਧਰਤੀ ਵੀ ਦੇਖ ਕੇ ਆਈਏ। ਤੇ ਤੁਸੀਂ ਵੀ ਕੋਈ ਉੱਥੇ ਹੈਗਾ ਸੀ ਉੱਧਰੋਂ ਜਾਂ ਇੱਧਰ ਹੀ?
ਨਹੀਂ, ਹੈਗਾ ਤਾਂ ਮੈਂ ਇੱਧਰ ਹੀ ਹਾਂ ਜੀ, ਪਰ ਸਾਡਾ ਬਾਬਾ ਨਾਨਕ ਤਾਂ ਉੱਥੇ ਜੰਮਿਆ ਗਾ ਨਾ।
ਹਾਂਜੀ, ਸਾਡਾ ਬਾਬਾ ਨਾਨਕ ਉੱਥੇ ਜੰਮਿਆ ਗਾ, ਸਾਡਾ ਸਾਰਾ ਰਾਜ ਹੈਗਾ ਉੱਥੇ ਜਾ ਕੇ ਸਾਡੇ ਸ਼ੇ- ਸ਼ੇਰੇ ਪੰਜਾਬ ਦਾ। ਹਾਂਜੀ ਹਾਂ, ਜਾ ਕੇ ਤੇ ਉਹ ਤਾਂ ਦਰਸ਼ਨ ਕਰਨੇ ਆ ਅਸੀਂ ਜਾ ਕੇ। ਮੇਰੀ ਤਾਂ ਕੋਸ਼ਿਸ਼ ਸੀ ਜੀ ਹਸਪਤਾਲ ਜਾ ਕੇ ਉਹਨਾਂ ਦੇ ਪਤਾ ਕਰਕੇ ਉਹ ਤੁਹਾਡੇ ਪ੍ਰਬੰਧ ਕਿਹੋ ਜਿਹਾ ਗਾ, ਦਵਾਈ ਠੀਕ ਮਿਲਦੀ ਆ, ਮੈਨੇਜਮੈਂਟ ਠੀਕ ਹੈਗਾ, ਸਕੂਲ ਕਾਲਜ ਵੀ ਜਗ੍ਹਾ ਤੁਹਾਡੇ ਬੱਚੇ ਕਿਵੇਂ ਪੜ੍ਹਦੇ ਹੈਗੇ, ਅਧਿਆਪਕਾਂ ਦੇ ਆਗਿਆਕਾਰੀ ਜਾਂ ਨਹੀਂ ਹੈਗੇ। ਕਿ ਹੁਣ ਪਤਾ ਕਿੱਥੋਂ ਕਰਾਂਗੇ, ਜਾਣ ਤਾਂ ਨਹੀਂ ਦੇਣੀ ਮੈਨੂੰ ਹੈਂ, ਜੋ ਕੀ ਪਤਾ ਕਰਾਂਗੇ। ਆਪਦੇ ਭਾਈਆਂ ਨੂੰ ਮਿਲ ਕੇ ਆਉਣ ਦੀ ਕੋਸ਼ਿਸ਼ ਸਾਡੇ ਵਿਛੜੇ ਹੋਏ ਭਾਈ ਆ, ਇੱਕ ਵਾਰ ਜ਼ਿੰਦਗੀ 'ਚ ਮਿਲਿਆ ਜੀ ਇਹਨਾਂ ਨੂੰ ਜਾ ਕੇ। ਹਾਂਜੀ, ਨਹੀਂ ਮਿਲਿਆ ਨਹੀਂ ਗਾ ਜੀ।
ਮਿਲਿਓ ਪਹਿਲਾਂ?
ਇਹ ਜੇ ਆਏ ਕਿਰਤਨ ਜੇ ਉਧਰੋਂ ਕੋਈ ਆਇਆ ਉਹ ਤਾਂ ਮਿਲੇ ਨੇਗੇ, ਇਹ ਜੇ ਆਪ ਨਹੀਂ ਗਿਆ ਮੈਂ ਉੱਧਰ।
ਅੱਛਾ, ਆਪ ਨਹੀਂ ਗਏ?
ਆਪ ਨਹੀਂ, ਹਾਂਜੀ, ਆਪ ਜਾਣਦੇ ਸਾਹਿਬ ਵੀ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਉਡੀਕ ਕਰਦੇ ਨੂੰ ਕਿ ਮੈਂ ਇੱਕ ਵਾਰੀ ਉੱਧਰ ਜ਼ਰੂਰ ਜਾ ਕੇ ਆਵਾਂ ਦਰਸ਼ਨ?
ਮੈਨੂੰ ਤਾਂ ਦਸ ਸਾਲ ਹੋ ਗਏ ਜੀ।
ਦਸ ਸਾਲ।
ਹਾਂਜੀ, ਇੱਛਾ ਨੂੰ ਵੀ ਜਾ ਕੇ ਵੀ ਜਾ ਕੇ ਆਵਾਂ। ਹਾਂਜੀ, ਤੇ ਇਸ ਕਰਕੇ ਹੁਣ ਬੇਨਤੀ ਆ ਪਾਕਿਸਤਾਨ ਵੀ ਹੁਣ ਤਿੰਨ ਹਜ਼ਾਰ 'ਚ ਸਾਡਾ ਵੀਜ਼ਾ ਪੰਜ ਹਜ਼ਾਰ ਦਾ ਲਾ ਦਿਆ ਕਰੋ, ਤਿੰਨ ਹਜ਼ਾਰ ਨਾਲ ਨਹੀਂ ਗੱਲ ਬਣਦੀ ਹੈਗੀ। ਜਾਂ ਤੇ ਸਾਡੀਆਂ ਸ਼ਿਫਟਾਂ ਵਧਾ ਦਿਓ ਜਾਣ ਦੀਆਂ, ਤਿੰਨ ਤਿੰਨ ਹਜ਼ਾਰ ਦਾ ਹੀ ਲਾਉਣਾ ਕਾ ਤਾਂ। ਹਾਂ, ਪੰਜ ਛੇ ਸ਼ਿਫਟਾਂ ਕਰ ਦਿਓ, ਕੋਈ ਵੀਹ ਪੱਚੀ ਹਜ਼ਾਰ ਤੱਕ ਜਾ ਕੇ ਦੇਖ ਆਵੇ ਜਾ ਕੇ। ਹੈਂ,
ਸੋ ਉਹਨਾਂ ਸੰਗਤਾਂ ਨੂੰ ਕੀ ਕਹੋਗੇ ਜਿਹੜੀ ਸੰਗਤਾਂ ਇਸ ਵਾਰ ਜਾ ਰਹੀਆਂ ਨੇ, ਕਿਉਂਕਿ ਵੱਡੇ ਭਾਗ ਨੇ ਜਿਨ੍ਹਾਂ ਸੰਗਤਾਂ ਦੇ ਵੀਜ਼ੇ ਲੱਗੇ?
ਬਹੁਤ ਬਹੁਤ ਖੁਸ਼ਕਿਸਮਤ ਨੇ ਜਿਹੜੇ ਜਾ ਕੇ ਹੁਣ ਖਾਸ ਕਰ ਬੀਬੀ ਤੁਸੀਂ ਇੰਟਰਵਿਊ ਲੈ ਕੇ ਹੁਣ ਜਿਹੜੀ ਨੌਜਵਾਨ ਬੀਬੀ ਹੈਗੀ ਇਹ ਜਾ ਰਹੀ ਹੈ, ਬਹੁਤ ਹੀ ਵਧੀਆ ਗੱਲ ਆ, ਤੁਰ ਫਿਰ ਸਕਦੀ ਹੈ, ਮੇਰੇ ਵਰਗਾ ਤੁਰ ਫਿਰ ਵੀ ਨਹੀਂ ਸਕਦਾ ਹੈਗਾ, ਕੋਈ ਸਹਾਰਾ ਲੈ ਕੇ ਜਾਣਾ ਪਊਗਾ, ਕੋਈ ਆਟੋ ਲੈ ਕੇ ਜਾਣਾ ਪਊ ਕਿਤੇ ਜਾ ਕੇ। ਹਾਂਜੀ ਹਾਂ।
ਸੋ ਕਿਤੇ ਨਾ ਕਿਤੇ ਮਨਾਂ ਦੇ ਵਿੱਚ ਨਿਰਾਸ਼ਾ ਵੀ ਜ਼ਰੂਰ ਹੈ। ਬਜ਼ੁਰਗ ਕਹਿੰਦੇ ਨੇ ਕਿ ਮੈਨੂੰ ਬੜਾ ਦੁੱਖ ਹੋਇਆ, ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕਿ ਮੇਰਾ ਵੀਜ਼ਾ ਨਹੀਂ ਲੱਗਿਆ। ਮੈਂ ਜਾਣਾ ਚਾਹੁੰਦਾ ਸੀ, ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਕਰ ਰਿਹਾ ਸੀ, ਕਿਉਂਕਿ ਮੈਂ ਉਸ ਰਾਜ ਨੂੰ ਵੇਖਣਾ ਚਾਹੁੰਦਾ ਸੀ ਜੋ ਸਾਡਾ ਖਾਲਸਾ ਰਾਜ ਉੱਥੇ ਹੁੰਦਾ ਸੀ। ਧੰਨ ਧੰਨ ਬਾਬਾ ਨਾਨਕ ਜੀ ਦੀ ਜ- ਜਨਮ ਸਥਾਨ ਹੈ, ਮੈਂ ਉਹ ਧਰਤੀ ਵੇਖਣਾ ਚਾਹੁੰਦਾ ਸੀ, ਪਰ ਜਿਹੜਾ ਵੀਜ਼ਾ ਨਹੀਂ ਲੱਗਿਆ ਮੈਂ ਜਾ ਨਹੀਂ ਸਕਿਆ, ਮੇਰੇ ਮਨ ਨੂੰ ਨਿਰਾਸ਼ਾ। ਪਰ ਉਹਨਾਂ ਸੰਗਤਾਂ ਜਿਨ੍ਹਾਂ ਦੇ ਵੀਜ਼ੇ ਲੱਗੇ ਉਹਨਾਂ ਨੂੰ ਵੀ ਦੇ- ਦੇਖ ਕੇ ਖੁਸ਼ੀ ਹੁੰਦੀ ਹੈ। ਸੋ ਸੰਗਤਾਂ ਹੋਰ ਵੀ ਪਹੁੰਚੇ ਨੇ। ਵਾਰੇ ਖਾਲਸਾ ਫਤਿਹ ਜੀ, ਕਿੱਥੋਂ ਆਏ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੱਥੋਂ ਆਏ ਹੋ?
ਚੰਡੀਗੜ੍ਹ ਤੋਂ।
ਅਮ ਪਹਿਲੀ ਵਾਰੀ ਜਾ ਰਹੇ ਹੋ?
ਹਾਂਜੀ, ਪਹਿਲੀ ਵਾਰ।
ਕਿੰਨੀ ਕੁ ਮਨ ਦੇ ਵਿੱਚ ਤਾਂਘ ਸੀ ਕਿ ਮੈਂ ਜਾਣਾ ਹੀ ਜਾਣਾ?
ਹਾਂਜੀ, ਇਹ ਬਹੁਤ ਜ਼ਿਆਦਾ ਸੀ ਜਾਣ ਦੀ। ਅਰਦਾਸਾਂ ਬੇਨਤੀਆਂ ਕਰਦੇ ਤੇ ਬਸ ਹੁਣ ਪੂਰੀਆਂ ਹੋ ਗਈਆਂ।
ਹੋ ਗਈਆਂ ਅਰਦਾਸਾਂ?
ਹਾਂਜੀ, ਪੂਰੀਆਂ।
ਕਿੰਨੇ ਜਾਣੇ ਜਾ ਰਹੇ ਹੋ?
ਦੋਨੋਂ ਜਣੇ ਜਾ ਰਹੇ ਸੀ।
ਦੋਨਾਂ ਦੇ ਲਾਗੇ?
ਹਾਂਜੀ, ਦੋਨੋਂ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਨੂੰ ਤਾਂ ਜੀ ਬਹੁਤ ਆਸ ਹੀ ਨਹੀਂ ਸੀ ਵੀ ਇਦਾਂ ਹੋ ਜਾਏਗਾ, ਪਰ ਸਾਡੀ ਪਰਮੇਸ਼ਰ ਨੇ ਸੁਣ ਲਈ, ਗੁਰੂ ਨਾਨਕ ਦੇਵ ਜੀ ਨੇ। ਔਰ ਜੁਆਇੰਟ ਲੱਗ ਗਿਆ ਸਾਡਾ, ਨਹੀਂ ਤਾਂ ਸਿੰਗਲ ਸਿੰਗਲ ਆ ਜਾ, ਤੇ ਬਹੁਤ ਵਧੀਆ ਹੋਇਆ। ਤੇ ਮਨ ਦੀ ਭਾਵਨਾ ਸੀ, ਮਾ ਮਹਾਰਾਜ ਭਾਵਨਾ ਸੀ, ਰੱਬ ਨੇ ਗੁਰੂ ਨਾਨਕ ਦੇਵ ਜੀ ਸੁਣ ਲਈ ਸਾਡੀ ਤੇ ਪੂਰੀ ਕਰਤੀ।
ਕਿੰਨਾ ਸਮਾਂ ਹੋ ਗਿਆ ਸੀ, ਕਿਉਂਕਿ ਅਮ, ਹਰ ਕੋਈ ਅਰਦਾਸ ਕਰਦਾ ਕਿ ਉਸ ਵਿਛੜੇ ਗੁਰਧਾਮਾਂ ਦੇ ਦਰਸ਼ਨ ਬਖਸ਼ੇ ਜਾਣ, ਦਿਦਾਰੇ ਹੋਣ।
ਤੇ ਸਾਨੂੰ ਪਤਾ ਲੱਗਾ ਗੁਰੂ ਨਾਨਕ ਦੇਵ ਜੀ ਦਾ ਉੱਧਰ ਜਿੱਦੇ ਅਰਦਾਸਾਂ ਕਰਦੇ ਵੀ ਸੱਚੇ ਪਾਤਸ਼ਾਹ ਕਿਰਪਾ ਕਰਦੇ, ਸਾਨੂੰ ਆਪਣੇ ਚਰਨ ਧੂੜੀ ਬਖਸ਼ ਦੇ, ਜਿੱਦੇ ਹੁਣ ਪੂਰੀ ਹੋ ਗਈ ਅਰਦਾਸ ਸਾਡੀ।
ਹੁਣ ਦਸ ਦਿਨ ਉੱਥੇ ਰਹਿਣਾ ਹੈ ਤੇ ਗੁਰੂ ਮਹਾਰਾਜ ਦੇ ਲਾਗੇ ਰਹਿਣਾ, ਤੁਸੀਂ ਉੱਥੇ ਉਸ ਧਰਤੀ ਤੇ ਚੱਲੇ ਹੋ ਨਤਮਸਤਕ ਹੋਣ ਲਈ ਜਿੱਥੇ ਬਾਬਾ ਨਾਨਕ ਨੇ ਜਨਮ ਲਿਆ, ਜਨਮ ਸਥਾਨ ਹੈ। ਹਰ ਕੋਈ ਦੇ ਮਨਾਂ ਦੇ ਵਿੱਚ ਤਾਂਘ ਹੁੰਦੀ ਕਿ ਮੈਂ ਉਸ ਦਰ ਦੇ ਦਰਸ਼ਨ ਕਰਾਂ।
ਹੂੰ, ਤੇ ਦੇਖੋ ਜੀ, ਦਸ ਦਿਨ ਸਾਨੂੰ ਤਾਂ ਬਹੁਤ ਇਹ ਸਾਡੀ ਜ਼ਿੰਦਗੀ ਦਾ ਰੈੱਡ ਲੈਟ ਡੇ ਡੇ ਹੋਊਗਾ, ਅਨੇਕ ਨਾ ਭੁੱਲਣ ਯੋਗ ਦਿਨ ਹੋਣੇ ਸਾਡੇ ਵਾਸਤੇ। ਤੇ ਅਸੀਂ ਸਾਰੀ ਉਮਰ ਬੱਚਿਆਂ ਨੂੰ ਵੀ, ਸਾਰੇ ਰਿਸ਼ਤੇਦਾਰਾਂ ਨੂੰ ਪਤਾ ਅ, ਬਹੁਤ ਇਹਨਾਂ ਨੂੰ ਦੱਸੇਂਗੇ ਵੀ ਕਿੱਦਾਂ ਕਿੱਦਾਂ ਸਾਡੇ ਨਾਲ ਹੋਇਆ। ਜਾਂ ਦਸ ਦਿਨ ਬਣ ਗਏ ਸਾਡੇ ਵਾਸਤੇ ਤੇ ਬਹੁਤ ਵਧੀਆ ਹੋ ਗਿਆ ਜੀ।
ਬਿਲਕੁਲ ਜੀ, ਅ, ਕਹਿੰਦੇ ਨੇ ਕਿ ਇਹ ਜਿਹੜੇ ਦਸ ਦਿਨ ਅਸੀਂ ਉੱਥੇ ਦਰਸ਼ਨ ਦਿਦਾਰੇ ਕਰਨੇ ਨੇ, ਉਹ ਨਾ ਭੁੱਲਣਯੋਗ ਹੋਣਗੇ, ਕਿਉਂਕਿ ਅ, ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਧਾਮ ਦੇ ਜਿਹੜੇ ਦਰਸ਼ਨ ਹੋਣੇ ਨੇ ਉਹ ਬਹੁਤ ਹੀ ਵਧੀਆ, ਕਿਉਂਕਿ ਇਹ ਆਪਣੇ ਭਾਗਾਂ ਵਾਲੇ ਇਹ ਆਪਣੇ ਆਪ ਨੂੰ ਸਮਝਦੇ ਨੇ, ਕਿਉਂਕਿ ਬਾਈ ਸੌ ਤੋਂ ਉੱਪਰ ਵੀ ਜਿਹੜੇ ਅਪਲਾਈ ਕੀਤੇ ਗਏ ਸੀ, ਜਿਹਦੇ ਵਿੱਚੋਂ ਸੱਤ ਸੌ ਤਰੇਹਠ ਵੀਜ਼ੇ ਲੱਗੇ ਨੇ। ਸੋ ਵੱਡੇ ਭਾਗ ਸਮਝਦੇ ਨੇ ਕਿ ਇਹਨਾਂ ਨੂੰ ਮੌਕਾ ਮਿਲਿਆ ਹੈ ਉਸ ਧਰਤੀ 'ਤੇ ਜਾਣ ਦਾ, ਜਿਨ੍ਹਾਂ ਦੇ ਲਈ ਸੰਗਤ ਹਮੇਸ਼ਾ ਹੀ ਅਰਦਾਸ ਕਰਦੀ ਹੈ ਕਿ ਵਿਛੜੇ ਹੋਏ ਗੁਰਧਾਮਾਂ ਦੇ ਦਰਸ਼ਨ ਬਖਸ਼ੇ ਜਾਣ। ਸੋ ਸੱਤ ਸੌ ਤਰੇਹਠ ਸੰਗਤਾਂ ਦੇ ਵੀਜ਼ੇ ਲੱਗੇ ਨੇ। ਸੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਸ਼ੁਕਰਾਨਾ ਕੀਤਾ ਜਾ ਰਿਹਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਇਸ ਜਗ੍ਹਾ ਦੇ ਉੱਤੇ ਇਸ ਉਹਨਾਂ ਦੇ ਦਫ਼ਤਰ ਵਿਖੇ ਪਾਸਪੋਰਟ ਦਿੱਤੇ ਗਏ ਨੇ। ਜਿਨ੍ਹਾਂ ਸੰਗਤਾਂ ਦੇ ਵੀਜ਼ੇ ਲੱਗੇ ਨੇ, ਜਿਨ੍ਹਾਂ ਸੰਗਤਾਂ ਦੇ ਵੀਜ਼ੇ ਲੱਗੇ ਨੇ, ਉਹਨਾਂ ਦੇ ਮਨਾਂ ਵਿੱਚ ਕਾਫੀ ਖੁਸ਼ੀ ਦਿਖਾਈ ਦੇ ਰਹੀ ਹੈ, ਔਰ ਜਿਨ੍ਹਾਂ ਦੇ ਸੰਗਤਾਂ ਦੇ ਨੇ- ਵੀਜ਼ੇ ਨਹੀਂ ਲੱਗੇ, ਉਹਨਾਂ ਦੇ ਮਨਾਂ ਵਿੱਚ ਕਾਫੀ ਨਿਰਾਸ਼ਾ ਵੀ ਹੈ ਤੇ ਉਹ ਅਰਦਾਸ ਕਰਦੇ ਨੇ ਕਿ ਜੇ ਸਾਡਾ ਇਸ ਵਾਰੀ ਵੀਜ਼ਾ ਨਹੀਂ ਲੱਗਿਆ ਤਾਂ ਅਗਲੀ ਵਾਰੀ ਲੱਗ ਜਾਵੇ। ਕਈ ਸੰਗਤਾਂ ਦੇ ਮਨਾਂ ਵਿੱਚ ਇਹ ਵੀ ਕਿ ਭਾਵੇਂ ਸਰਕਾਰ ਸਾਡੇ ਤੋਂ ਵੱਧ ਪੈਸੇ ਲੈ ਲੈ ਲੇ, ਵੱਧ ਫੀਸ ਚਾਰਜ ਕਰ ਲੇ, ਪਰ ਸਾਨੂੰ ਦਰਸ਼ਨ ਦਿਦਾਰੇ ਵੀਜ਼ੇ ਜ਼ਰੂਰ ਲੱਗ ਜਾਣ ਤੇ ਸਾਨੂੰ ਦਰਸ਼ਨ ਦਿਦਾਰੇ ਬਖਸ਼ੇ ਜਾਣ, ਅਸੀਂ ਦਰਸ਼ਨ ਦਿਦਾਰੇ ਕਰਨਾ ਚਾਹੁੰਦੇ ਹਾਂ, ਕਿਉਂਕਿ ਬੜੀ ਵੱਡੀ ਤਾਂਘ ਹੁੰਦੀ ਹੈ ਮਨਾਂ ਦੇ ਵਿੱਚ ਉਸ ਦਰ ਦੇ ਦਰਸ਼ਨ ਕਰਨ ਦੀ ਜਿੱਥੇ ਬਾਬਾ ਨਾਨਕ ਨੇ ਜਨਮ ਲਿਆ। ਸੋ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਜਾ ਰਿਹਾ, ਸੰਗਤਾਂ ਵੱਲੋਂ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾਏ ਗਏ ਨੇ। ਕੱਲ੍ਹ ਚੌਦਾਂ ਤਰੀਕ ਨੂੰ ਇੱਥੋਂ ਜਥਾ ਅ, ਰਵਾਨਾ ਹੋਵੇਗਾ ਗੁਰਧਾਮਾਂ ਦੇ ਲਈ ਤੇ ਪੰਦਰਾਂ ਤਰੀਕ ਨੂੰ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਆਗਮਨ ਪੁਰਬ ਮਨਾਇਆ ਜਾਵੇਗਾ। Surkhab Tv ਤੋਂ ਗੁਰਪ੍ਰੀਤ ਸਿੰਘ ਦੀ ਖਾਸ ਰਿਪੋਰਟ, ਅੰਮ੍ਰਿਤਸਰ।